ਆਹ ਉਹ ਲੱਜੀ ਅਸੀਂ ਸਟੇਰੀਆ ਫਰਮ ਤੋਂ ਕੰਮ ਲਾ ਕੇ ਆਏ ਰਾਤ ਦਾ ਬਾਅਦ ਕਿਚਨ ਆਇਆ ਤੇ ਫੰਕਸ਼ਨ ਲੱਗਦਾ ਸੀ ਇਹਦਾ ਵਾਪਸੀ ਮਤਲਬ 파ਟਕ ਤੋਂ ਅਸੀਂ ਰਟਰਨ ਹੋ ਗਏ ਤੇ ਚਰਚ ਤੋਂ ਥੋੜਾ ਅੱਗੇ ਜਾ ਕੇ ਸਾਨੂੰ ਨਾ ਤੇ ਮਤਲਬ ਸੰਜੇ ਦਾ ਤੇ ਸਟਾਈਲ ਵਾਂਗੂ ਇੱਕ ਮੁੰਡਾ ਖਲੋ ਗਿਆ ਇੱਕੋ ਦਾ ਮਟ ਐਟੋ ਟਾਈਮ ਆ ਗਿਆ ਲੰਬਾ ਯਾਰ ਉਹਨੇ ਬੰਦੂਕ ਤਾਂ ਕਿ ਸਾਡੇ ਸਾਡੇ ਗੱਡੀ ਵਾਲੇ ਨੇ ਰੋਕੀ ਗੱਡੀ ਤੇ ਇਹ ਤੋਂ ਸਾਹਮਣੇ ਝੜੀਆਂ ਚ ਨਿਕਲੇ ਤਿੰਨ ਬੰਦੇ ਇੱਕ ਨੇ ਮੇਰੇ ਇੱਥੇ ਬੰਦੂਕ ਰੱਖਤੀ ਤੇ ਦੂਜੀ ਦੂਸਰੇ ਬੰਦੇ ਨੇ ਤੇ ਮਤਲਬ ਦਾਤਰ ਮਾਰਿਆ ਮੇਰੇ ਬੜੀ ਜ਼ੋਰ ਦੀ ਤੋਂ ਟੈਪ ਦੀ ਰਾਟ ਟੈਂਪੋ ਦੀ ਰਾਟ ਹੀ ਗਈ ਸੀ ਟੈਂਪੋ ਦੀ ਰਾਟ ਵਿੱਚ ਦਸਰ ਵਜ ਗਿਆ ਮੈਨੂੰ ਜੇ ਦਸਰ ਨਾ ਮਾਇਦਾ ਤੇ ਮੇਰੀ ਮੇਰੀ ਬਾਹ ਵੱਡੀ ਜਾਣੀ ਸੀ ਭਾਜੀ ਫਿਰ ਟੈਂਪੋ ਵਾਲੇ ਟੁਫ ਟੈਂਪੋ ਵਾਲੇ ਨੂੰ ਉਹਨਾਂ ਨੇ ਫੜ ਲਿਆ ਸਾਰਿਆਂ ਨੇ ਕਿ ਉੱਤਰ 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 ਜੇ ਟੈਂਪੋ ਉੱਤਰ ਉੱਤਰਨ ਤੋਂ ਪਹਿਲਾਂ ਪਹਿਲਾਂ ਮਤਲਬ ਅਹੀਂ ਅਹੀਂ ਤੈਨ ਜਨੇ ਪਰ ਜੇ ਇੱਕ ਐਤ ਇੱਕ ਆਪਾ ਅਹੀਂ ਤੇਰੇ ਜਨੇ ਬਸ ਗਿਆ ਬਾਕੀ ਇਹ ਚਾਰ ਜਨੇ ਚਾਰ ਪੰਜ ਜਨੇ ਇਹ ਪਿੱਛੇ ਹੀ ਰਹਿ ਗਏ ਅਹੀਂ ਭੱਜ ਗਏ ਦੇ ਨਾ ਬਟੂਆ ਆਪਣਾ ਮੈਂ ਆਪਣਾ ਫਰਮਸਟਾ ਕਿ ਚਲੋ ਚੋਰ ਪੈ ਗਏ ਆ ਮੈਂ ਆਪਣਾ ਬਟੂਆ ਉੱਥੇ ਹੀ ਛੱਡ ਕੋ ਟੈਂਪੇ ਚ ਛੱਡਦਾ ਚਲੋ ਮੋਬਾਈਲ ਮੋ ਲੈ ਕੇ ਜਾਂਦੇ ਬੈਸਟ ਪੈਮਨ ਮੇਰੀ ਵੱਜੇਗੀ ਪਰ ਨਹੀਂ ਭਾਜੀ ਆਟੋ ਲੈ ਆਟੋ ਹੀ ਲੈ ਗਏ ਆਟੋ ਹੀ ਲੈ ਗਏ ਇਹੋ ਮੁੰਡੇ ਨੇ ایرਫੋਨ ਲਾਇਏ ਸੀ ایرਫੋਨ ਤੇ ਉਹ ਵੀ ਫੋਨ ਵੀ ਲੈ ਗਏ ਹਾਂ ਸਰ ਇਹੋ ਵੀ ਲੈ ਗਏ ਉਹਦਾ ਵੀ ਲੈ ਕੇ ਤੇ ਆਸਟ੍ਰੇਲੀਅਨ ਫਾਰਮ ਚ ਇਹਨਾਂ ਨੇ ਕੰਮ ਕੀਤਾ ਮure ਅੰਮ੍ਰਿਤਸਰੋਂ ਆਉਂਦੇ ਆ ਸਨੈਕਸ ਵਾਲੇ ਇਹ ਚਾਲ ਦੇ ਮੁਰਾ ਕੈਟਰਿੰਗ ਕੰਮ ਕਰਦਾ ਉਹਦੇ ਕੰਮ ਤੇ ਆਏਦੇ ਸੀ ਤੇ ਉੱਥੋਂ 2:30 ਵਜੇ ਨਾਲ ਨਿਕਲੇ ਆਸਟ੍ਰੇਲੀਅਨ ਫਾਰਮ ਤੋਂ ਫਾਉਸਲਾਮਤ ਦੀ ਕੋਠੀ ਦੇ ਲਾਗੇ ਜਿਹੜੇ ਉਹ ਗੋਦਾਮ ਨੇ ਹੈਗੇ ਗੋਦਾਮ ਲਾਗੇ ਜਦੋਂ ਪੁੱਜੇ ਤੇ ਇਹਨਾਂ ਨੂੰ 6-7 ਜਾਣੇ ਉੱਥੋਂ ਪੈਗੇ ਨੇ 6-7 ਜਾਣੇ ਪੈਣ ਤੋਂ ਬਾਅਦ ਉਹਨਾਂ ਨੇ ਉਹਨਾਂ ਕੋਲ ਰਫਲਾ ਮੀਆਂ ਗਏ ਸੀ ਡਰਾਟ ਵੀ ਹੈਗੇ ਸੀ ਤੇ ਉਹ ਇਹਨਾਂ ਨੇ ਮਤਲਬ ਸਾਰਾ ਕੁਝ ਕੋਲਿਆ ਇਹਨਾਂ ਕੋਲੋਂ ਇੱਕ ਮੁਰੇ ਕੋਲੋਂ ਮੋਬਾਈਲ ਸੀ ਉਹਨੇ ਲਿਆ ਹੀ ਇਹ ਆਈਫੋਨ ਉਹ ਵੀ ਕੋਲਿਆ ਤੇ ਇਹਨਾਂ ਇਹ ਦਰਦੇ ਵਿਚਾਰੇ ਫੇਰ ਪੈਲੇਸ ਸੀਗੇ ਪੈਲੇਸ ਚੋਂ ਪੈਲੇਸ ਚ ਪਹਿਪੂਹ 15000 ਉਹਨਾਂ ਨੂੰ ਪੇਮੈਂਟ ਮਿਲੀ ਸੀ ਉਹ ਵੀ ਖੋਲੀ ਉਹਨਾਂ ਨੇ ਫਿਰ ਉਹਦੇ ਬਾਅਦ ਚ ਆਸਟ੍ਰੇਲੀਅਨ ਫਾਰਮ ਧੋੜੇ ਵਿਚਾਰੇ ਇਹ ਬਾਹਰੋਂ ਆਏ ਦੇ ਇਹਨਾਂ ਨੂੰ ਪਤਾ ਕੁਛ ਨਹੀਂ ਫਿਰ ਉਹਦੇ ਬਾਅਦ ਚ ਮੈਨੂੰ ਸਵੇਰੇ 6 ਵਜੇ ਫੋਨ ਆਇਆ ਇਹ ਥਾਣੇ ਆਏ ਸੀ ਥਾਣੇ ਰਿਪੋਰਟ ਲਕਾਤੀ ਹੈ ਤੇ ਮਤਲਬ ਕਿ ਇਹ ਸਾਡਾ ਦਿਨ ਰਾਤ ਦਾ ਕੰਮ ਹੈ ਸਾਰਾ ਅਸੀਂ ਰਾਤ ਨੂੰ ਸਾਡੇ ਸਾਰੇ ਰਾਤ ਦੇ ਫੰਕਸ਼ਨਾਂ ਬੰਦੇ ਇਕੱਲੇ ਇਕੱਲੇ ਆਉਂਦੇ ਆ ਗੱਡੀ ਵੀ ਖੋਲੀ ਹੈ ਹਾਂਜੀ ਗੱਡੀ ਵੀ ਖੋਲੀ ਗੱਡੀ ਟੈਂਪੋ ਸੀ ਟੈਂਪੋ ਹੀ ਚੈਂਬਰ ਹੀ ਜੋ ਵੀ ਆ ਸਾਰਾ ਕੁਝ ਕੋਲਿਆ ਇਹ ਇਹ ਮੜੇ ਕੋਲ 15000 ਰੁਪਿਆ ਸੀ ਨੇ ਆਟੋ ਦੇ ਵਿੱਚ ਸੁੱਟਤਾ ਤੇ ਚਲੋ ਜੇ ਬਾਕੀ ਜਾਣਗੇ ਤੇ ਪੈਸੇ ਤੇ ਆਪਣੇ ਵੱਜ ਜਾਣਗੇ ਉਹ ਆਟੋ ਹੀ ਲੈ ਗਈ ਤੇ ਇਹ ਤੇ ਫਿਰ ਨਿਹੇਰ ਕਰਦੀ ਹੋਗੀ ਕਿਸ ਤਰ੍ਹਾਂ ਚਲੇਗਾ ਕਿ ਆ ਸਾਡੇ ਹੱਥ ਤੇ ਇੱਕ ਫੰਕਸ਼ਨ ਸਾਰੇ ਰਾਤ ਦੇ ਨੇ ਤੇ ਰਾਤ ਨੂੰ ਸਾਡੇ ਬੰਦੇ ਜਾਣੇ ਆ ਮੰਨ ਲਓ ਜੇ ਇਹੀ ਉਹ ਰਾਸ਼ਨ ਲੱਦੇ ਹੋਵੇ ਸੇਰ ਨੂੰ ਕਿਸੇ ਦੀ ਕੈਟਰਿੰਗ ਹੋਵੇ ਤੇ ਰਾਸ਼ਨ ਲੁੱਟ ਹੋ ਜੇ ਤੇ ਅਸੀਂ ਰਾਤ ਨੂੰ ਕਿੱਥੋਂ ਅਰੇਂਜ ਕਰਾਂਗੇ ਅਸੀਂ ਤੇ ਆਗੇ ਨਾ ਆਹੀ ਉਹਨਾਂ ਕੋਲੋਂ ਵੀ ਝੁੱਟੇ ਹੋਗੇ ਤੇ ਆਪਣੇ ਕੋਲੋਂ ਵੀ ਝੁੱਟੇ ਹੋਗੇ ਇਹ ਇਹ ਸਾਡੇ ਬਾਰੇ ਕੋਈ ਸੁਣਵਾਈ ਕੀਤੀ ਜਾਵੇ ਰਾਤ ਸਾਡਾ ਤੁਹਾਡੇ ਕੀ ਨਾਮ ਸਾਰਾ ਕੰਮ ਸਾਡਾ ਰਾਤ ਦਾ ਹੈ ਤੁਹਾਡੇ ਕੀ ਨਾਮ ਹਾਂਜੀ ਤੁਹਾਡੇ ਨਾਮ ਮੇਰਾ ਨਾਮ ਬਿੱਟੂ ਕੈਟਰਿੰਗ ਵਾਲਾ ਵਾ ਸਾਰੇ ਕੈਟਰਰ ਇਕੱਠੇ ਹੋਏ ਨੇ ਅਤੇ ਦਿਨੇਸ਼ ਜੀ ਆਏ ਆ ਸਾਭਾ ਵੀ ਆਇਆ ਫਰੂਟ ਵਾਲਾ ਸਾਰੇ ਇਕੱਠੇ ਹੋਏ ਨੇ ਸਾਡੀ ਸਾਡੀ ਮਤਲਬ ਅੱਗੇ ਦੇ ਬਾਰੇ ਕੋਈ ਸੋਚਿਆ ਜਾਵੇ